500 روپے میں بھائی تو اڑے سی میرے بدل بخاری ہوتا ہو 500 روپے کا لائسنس بنانا سی میرے بدل یا صرف اپنے کو کہہوا 500 روپے کا ڈیپ لائسنس پوری تو ہے اپنے ملازمہ کا میڈیکل سرٹیفکیٹ کیوں میڈیکل چیک اپ کیوں نہیں کرایا وہ بھی مارے جی ਤੁਸੀਂ دسو اور پریشر ہے کس کو لا رہے ہو کہ بھائی چا کے سر اگال کرو ترا کے میڈیکل چیک اپ کرادیں اسی مارے بندے اپ ڈوائنگ لیتے لائسنس ਆਇਆ ਆਇਆ ਦੋ ਬੰਦੇ ਨੂੰ ਕੱਟ ਦਿੱਤਾ ਪਰ ਜੇ ਲੋ ਫੜੋ ਇਹਦੇ ਬੰਦੇ ਨੂੰ ਸੈਂਡ ਕਰ ਦਿੱਤਾ ਪਰ ਮੈਨੂੰ ਹਲੋ ਫੜੋ ਸਾਰੇ ਭਾਜੀ ਦਾ ਨੰਬਰ ਦਿਓ ਮੈਨੂੰ ਮੈਂ ਨੰਬਰ ਦੇਦਾ ਹਾਂ ਹਲੋ ਫੜੋ ਬੱਟ 3 ਇਅਰ ਰੀਨਿਊ ਹੋਣਾ 500 ਰੁਪਏ ਦਾ 3 ਇਅਰ ਕੇਚੀ ਦਾ ਮੰਗਾਇਆ ਆ ਜੀ ਮੈਨੂੰ ਵੀ ਪਤਾ ਨੂੰ ਪੁੱਛਦਾ ਜਿਹੜੇ ਬੰਦਾ ਉਹਦਾ ਨੰਬਰ ਉਹਦਾ ਨੰਬਰ ਤਾਂ ਉਹ ਉਹਨੂੰ ਉਸੇ ਕਰਵਾ ਲਈ ਕਰਾਉਂਦਾ ਆ ਆਹ ਬਾਰੇ ਨਾਲ ਆਇਆ ਮੈਨੂੰ ਕੈਮਰੇ ਚ ਰਿਕਾਰਡਿੰਗ ਆਈਆਂ ਸਾਰੀਆਂ ਮੈਂ ਕਹਿੰਦਾ ਮੈਂ ਤਾਂ ਆ ਲੈ ਸੰਸਰ ਰੀਨਿਊ ਕਰਾਣਾ ਆਪਣੀ ਕੋਈ ਵੀ ਵਾਰੀ ਯਾਰ ਉਹ ਰੈਡੀ ਪਈ ਆ ਉਹਦੇ ਚੈੱਕ ਕਰਾ ਇਹਨਾਂ ਦਾ ਬਣ ਚੁੱਕਾ ਆ ਉਹਨਾਂ ਰੀਨਿਊ ਵੀ ਕਰਾ ਦੇ ਫਿਰ ਇਹਨੂੰ ਵੀ ਕਰਾਇਆ ਸੀ ਮੈਂ ਕੱਲ ਲੱਗਾ ਤੈਨੂੰ ਯਾਰ ਉਹ ਜਾਨਾ ਕਿ ਪੈਸਾ ਸਾਬ ਕਿਹੜਾ ਜਾਨਾ ਬਈ ਕੱਲ ਸਾਨੂੰ ਮੇਰੇ ਸਾਹ ਖੜੇ ਹੋ ਜਾਂਦਾ ਬਈ ਸਾਡਾ ਅਰੇ ਪਰਸੇ ਦਾ ਮਸਾਲਾ ਨਾ ਸਾਡੇ ਮੈਂ ਪਰ ਇਹ ਨਹੀਂ ਕਰਾਉਂਦਾ ਮੈਂ ਤੁਹਾਨੂੰ ਕਹਿੰਦਾ ਮੈਂ ਪਹਿਨਾਰੀ ਡਿਊਟੀ ਹੈ ਕਾਰਪੋਰੇਸ਼ਨ ਆ ਰਹੇ ਤੁਹਾਨੂੰ ਭਾਜੀ ਬੰਦਵਾ ਮੈਨੂੰ ਭਾਜੀ ਭਾਈ ਸਾਹਿਬ ਲਾ ਕੇ ਪੁੱਛੋ ਮੈਂ ਡਾਕਟਰ ਯੋਗੇਸ਼ਵਰਾ ਜੀ ਮਿਊਸਪਲ ਕਾਰਪੋਰੇਸ਼ਨ ਨਗਰ ਨਿਗਮ ਦਾ ਹੈਲਥ ਆਫਸਰ ਹਾਂ ਅੱਜ ਦੇ ਸਬੰਧ ਵਿੱਚ ਅਸੀਂ ਬਹੁਤ ਦੇਰ ਤੋਂ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਚੈਨਲ ਤੋਂ ਤੁਹਾਡੇ ਰਾਈ ਵੀ ਪ੍ਰੈਸ ਮੀਡੀਆ ਰਾਈ ਵੀ ਅਸੀਂ ਸਾਰੇ ਸ਼ਹਿਰ 'ਚ ਇਹ ਬੇਨਤੀਆਂ ਕਰਦੇ ਰਹੇ ਹਾਂ ਕਿ ਜਦੋਂ ਅਸੀਂ ਸਫਾਈ ਕਰ ਦਿੰਨੇ ਇੱਕ ਵਾਰੀ ਸ਼ਹਿਰ ਦੀ ਉਸ ਤੋਂ ਬਾਅਦ ਸ਼ਹਿਰ 'ਚ ਖਾਂ ਤਾਂ ਗੰਦਗੀ ਨਾ ਪਾਈ ਜਾਏ ਇਸ ਰੂਟ ਤੇ ਇਹ ਜਿਹੜਾ ਅਸੀਂ ਗਲੋਰੈਂਸ ਰੋਡ ਤੇ ਖੜਿਆ ਰੋਜ਼ ਸਾਡੀ ਟਰਾਲੀ ਚੱਲਦੀ ਹੈ ਸਵੇਰੇ ਚੱਲਦੀ ਹੈ ਆਪਾਂ ਔਰ ਕਦੀ ਵੀ ਬਿਨ ਨਾ ਕਾ ਚੱਲਦੀ ਹੈ ਹਫਤੇ 'ਚ 7 ਦਿਨ ਚੱਲਦੀ ਹੈ ਉਹਦੇ ਬਾਵਜੂਦ ਜਦੋਂ ਆਪਾਂ ਸਫਾਈ ਕਰਕੇ ਝਾੜੂ ਲਾ ਕੇ ਕੂੜਾ ਚੁੱਕ ਕੇ ਚਲ ਜਾਂਦੀ ਨਗਰ ਨਿਗਮ ਉਸ ਤੋਂ ਬਾਅਦ ਕੁਝ ਦੁਕਾਨਦਾਰ ਰੇੜੀ ਵਾਲੇ ਉੱਥੇ ਕੂੜਾ ਦੁਬਾਰਾ ਸੁੱਟਦੇ ਆ ਸਾਡੀ ਉਹਨਾਂ ਸਾਰਿਆਂ ਨੂੰ ਗੇੜੀ ਪੀ ਸੀਗੀ ਬੜੀ ਵਾਰੀ ਕਰ ਚੁੱਕੇ ਆ ਵੀ ਨਾ ਕੂੜਾ ਬਾਰ-ਬਾਰ ਟ੍ਰਾਲੀ ਦੇ ਸਮੇਂ ਉੱਚ ਪਾ ਦੋ ਔਰ ਉਸ ਤੋਂ ਬਾਅਦ ਫਿਰ ਤੁਹਾਡਾ ਹੀ ਬਾਜ਼ਾਰ ਹੈ ਤੁਹਾਡਾ ਹੀ ਸ਼ਹਿਰ ਹੈ ਉਹਦੀ ਗੰਦਗੀ ਜਿਹੜੀ ਹੈ ਉਹ ਸਾਫ਼ ਰਹੇਗਾ ਬਾਜ਼ਾਰ ਤੁਹਾਡਾ ਸਾਫ਼ ਰਹੇਗਾ ਅਸੀਂ ਬਾਰ-ਬਾਰ ਕਹਿੰਦੇ ਆ ਵੀ ਨਗਰ ਨਿਗਮ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਕਰ ਸਕਦਾ ਹੈ ਸ਼ਹਿਰ ਨੂੰ ਸਾਫ਼ ਰੱਖ ਨਹੀਂ ਸਕਦਾ ਰੱਖਣ ਵਾਸਤੇ ਨਾਗਰਿਕਾਂ ਦਾ ਸਹਿਯੋਗ ਚਾਹੀਦਾ ਪਹਿਲੀ ਗੱਲੋ ਗੰਦਗੀ ਫਲਾਉਣ ਤੋਂ ਰੋਕਣਾ ਨੰ ਨੰਬਰ 2 ਨਗਰ ਨਿਗਮ ਅੰਗਰੇਸਰ ਔਰ ਬੱਖਰੇ ਬੱਖਰੇ ਸਰਕਾਰੀ ਚੈਨਲਾਂ ਨੇ ਅਲੱਗ-ਅਲੱਗ ਟਾਈਮ ਤੇ ਲੋਕਾਂ ਨੂੰ ਇੱਕ ਜਾਗਰੂਕ ਕੀਤਾ ਕਿ ਸਿੰਗਲ ਯੂਜ਼ ਪਲਾਸਟਿਕ ਨੂੰ ਬੰਦ ਕੀਤਾ ਜਾਏ ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਏ ਉਹਦੇ ਆਲਟਰਨੇਟਿਵ ਨੂੰ ਯੂਜ਼ ਕੀਤਾ ਜਾਏ ਤੀਸਰਾ ਅਸੀਂ ਟਰੇਡ ਲਾਇਸੈਂਸ ਬ੍ਰਾਂਚ ਹੈ ਉਹ ਟਰੇਡ ਲਾਇਸੈਂਸ ਲੋਕਾਂ ਦੇ ਚੈੱਕ ਕਰ ਰਹੇ ਹੈ ਵੀ ਜਿਨੇ ਨਹੀਂ ਬਣਾਏ ਉਹ ਬਣਾ ਲਓ ਤਾਂ ਕਿ ਲਾਇਸੈਂਸ ਜਿਹੜਾ ਟਰੇਡ ਹੈ ਉਹ ਰੈਗੂਲੇਟ ਹੋ ਜਾਏ ਉਹ ਸਾਹਮਣੇ ਟ੍ਰੇਡਰ ਸੋ ਤਿੰਨ ਇਸ਼ੂ ਨੇ ਹਾਂਜੀ ਅੱਛਾ ਸਰ ਤੁਸੀਂ ਦੱਸਦੇ ਵੇਖਿਓ ਕਿ ਕੂੜਾ ਜਿਹੜਾ ਵਾ ਟਰਾਲੀਆਂ ਵਜੀਆਂ ਜਿਹੜੀ ਗੱਡੀਆਂ ਆਂਦੀਆਂ ਉਹਨਾਂ 'ਚ ਰੱਖੇ ਜਾਵੇ ਇਸ ਨਾਲ ਲੰਬਾ ਸਮਾਂ ਕਾਫੀ ਉਹਦੀ ਅੜਦਾ ਲੱ ਰਹੀਆਂ ਸੜਕ 'ਤੇ ਕੂੜਾ ਰੁਕਿਆ ਗਿਆ ਲੱਗਦਾ ਕਿ ਉਹ ਵੀ ਕਿਧਰ ਕਿਤੇ ਖਾਮੀ ਏ ਜੋ ਉਹ ਕਹਿੰਦੇ ਆ ਸਾਨੂੰ ਪੱਕਿਆ ਨਹੀਂ ਕੀਤਾ ਜਾਂਦਾ ਸਾਡੀ ਤਨਖਾਹਾਂ ਵੀ ਨਹੀਂ ਮਿਲਦੀ ਆਪਾਂ ਕੂੜਾ ਚੁੱਕਣਾਈਏ ਕਿਉਂ ਤੇ ਦੁਕਾਨਦਾਰ ਕਿੱਥੇ ਜਾਣ ਫੋਟੇ देखो एक महीने च आज दी डेट च ਤੁਸੀਂ ਇੱਥੇ ਸੜਕ ਤੇ ਖੜੇ ਹੋ ਜੀ ਠੀਕ ਹੈ ਜੀ ਐਸ ਫੁਲੇ ਸੜਕ ਤੋਂ ਜੇ ਕੂੜਾ ਨਾ ਚੁੱਕਿਆ ਗਿਆ ਹੁੰਦਾ ਤੇ ਥਾਈ ਥਾਈ ਢੇਰੀ ਲੱਗੀ ਹੋਣੀ ਸੀ ਉਹ ਅਸੀਂ ਰੈਗੂਲਰਲੀ ਚੁੱਕਦੇ ਆ ਕਿਤੇ ਨਾ ਕਿਤੇ ਖਾਮੀਆਂ ਕਮੀਆਂ ਜ਼ਰੂਰ ਹਰ ਮਹੀਨੇ ਚ ਜਾਂ ਹਰ ਕੰਮ ਚ ਰਹਿ ਜਾਂਦੀਆਂ ਹੋਣਗੀਆਂ ਕਰਨ ਦੇ ਵਕਤ ਲੇਕਿਨ 365 ਦਿਨਾਂ ਚੋਂ 350 ਦਿਨ ਤੇ ਅਸੀਂ ਪੂਰਾ ਚੁੱਕਦੇ ਆ 15 ਦਿਨ ਖਾਮੀ ਰਹਿੰਦੀ ਹੋएगी ਸੋ 350 ਦਿਨ ਜਿਹੜੇ ਅਸੀਂ ਕੂੜਾ ਚੁੱਕਦੇ ਆ ਉਹਨਾਂ ਦਿਨਾਂ ਚ ਵੀ ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਲੋਕਾਂ ਨੂੰ ਅਲਾਉ ਕਰੀਏ ਕਿ ਪੂਰਾ ਸੜਕਾਂ ਤੇ ਸੁੱਟਦੇ ਰਹਿਣ ਤੇ ਉਹ ਮੰਦਭਾਗਾ ਹੋਏਗਾ ਅਸੀਂ ਇਹੀ ਬਾਰ ਬਾਰ ਲੋਕਾਂ ਨੂੰ ਹੀ ਕਹਿੰਨੇ ਆ ਦੁਕਾਨਦਾਰਾਂ ਨੂੰ ਕਹਿੰਨੇ ਤੁਹਾਡੇ ਰਾਹੀਂ ਸਾਡੀ ਅਪੀਲ ਦਿੰਦੀ ਹੈ ਵੀ ਇੱਕ ਵਾਰੀ ਜਦੋਂ ਟਰਾਲੀ ਆਲੀ ਹੈ ਉਸ ਸਮੇਂ ਟਰਾਲੀ ਪਾ ਲਓ ਜਿੰਨਾ ਗੂੜਾ ਉਹਦੇ ਨਾਲ ਸ਼ਹਿਰ ਤੇ ਕਮ ਸੇ ਕਮ ਸਾਫ਼ ਰਹੇਗਾ ਜਾਂ ਤੁਸੀਂ ਜਿਹੜਾ ਸੁਟ ਲਿਆ ਸੀ ਸਾਡੇ ਬੰਦਿਆਂ ਨੇ ਸਵੇਰੇ ਝਾੜੂ ਲਾਇਆ ਤੁਸੀਂ ਅਗਰ ਸਾਡੀ ਕਾਰਗੁਜ਼ਾਰੀ ਬੰਦਿਆਂ ਦੀ ਵੇਖੋ ਤੇ ਸਵੇਰੇ 6 ਵਜੇ ਸੜਕ ਤੇ ਝਾੜੂ ਲਾਨ ਨਿਕਲਦੇ ਆ ਅੱਜ ਵੀ ਚਲਾਨ ਕੱਟੇਗੇ ਸਰ ਜੀ ਅਸੀਂ ਚਲਾਨ ਕੱਟ ਰਹੇ ਹਾਂ ਜੀ ਜਿਹੜਾ ਗੰਦਗੀ ਫਲਾ ਰਿਹਾ ਉਹਦੇ ਚਲਾਨ ਕੱਟ ਰਹੇ ਹਾਂ ਜਿਹਨੇ ਟ੍ਰੇਡ ਲਾਇਸੈਂਸ ਨਹੀਂ ਬਣਾਇਆ ਉਹਨੂੰ ਨੋਟਿਸ ਦੇ ਰਹੇ ਆ ਕਿ ਆਪਣਾ ਟ੍ਰੇਡ ਲਾਇਸੈਂਸ ਬਣਾ ਲਓ ਜੇ ਬਣਿਆ ਤੇ ਇੱਕ ਵਾਰੀ ਆ ਕੇ ਦਫਤਰ 'ਚ ਚੈੱਕ ਕਰਾ ਦਿਓ ਜੇ ਨਹੀਂ ਬਣਿਆ ਤੇ ਬਣਾ ਲਓ ਔਰ ਸਿੰਗਲ ਯੂਜ਼ ਪਲਾਸਟਿਕ ਬੰਦ ਕਰੋ ਯੂਜ਼ ਕਰਨਾ ਉਹਦੇ ਚਲਾਕ ਇੱਕ ਦੁਕਾਨਦਾਰ ਤੁਹਾਡੇ ਨਾਲਲੇ ਵੈਸੇ ਵੀ ਆਉਂਦੇ ਵੀ ਤੁਹਾਡੇ ਸਟਾਫ ਦਾ ਕੋਈ ਮੈਂਬਰ ਵਾ ਜਿਹੜਾ 3000 ਰੁਪਏ ਮੰਗਦਾ ਪਿਆ ਤੁਸੀਂ ਕਹਿੰਦੇ ਕਿ ਸਿਰਫ 500 ਰੁਪਏ ਫੀਸ ਹੈਗੀ ਉਹ 3000 ਕਿੰਨੇ ਲੈਂਦਾ ਤੀ ਇਹ ਜਾਂਚ ਕਰ ਇਹ ਉਹ ਦੱਸ ਸਕਦੇ ਆ ਕਿੰਨੂੰ ਦਿੱਤਾ ਇਹਨਾਂ ਨੇ ਉਹਦੇ ਕਹ ਰਹੇ ਮੇਰੇ ਕੋਲ ਮੇਰੇ ਕੋਲ ਮੰਗਿਆ ਗਿਆ ਮੈਂ ਦਿੱਤਾ ਨਹੀਂ ਕਿਸੇ ਨੂੰ ਜੇਕ ਮੰਗਿਆ ਜੇ ਲਿਖਤੀ ਸ਼ਿਕਾਇਤ ਕਰਦੇ ਨਾ ਫਿਰ ਭਲਾਣਾ ਬੰਦਾ ਲੈ ਕੇ ਗਿਆ ਇੱਕ ਐਫੀਡੈਵਿਟ ਦੇਣਾ ਸੀ ਉੱਤੇ ਕਾਰਵਾਈ ਕਰਾਂਗੇ ਬਣਦੀ ਕਾਰਵਾਈ ਆ ਜੀ ਭਾਈ ਆ ਦੱਸੋ ਆ ਜਿਹੜਾ ਨੰਬਰ ਆ ਵੀ ਆਓ ਜੀ ਆ ਠੀਕ ਹੈ ਇੱਥੇ ਲਿਖਤੀ ਲਿਖਤੀ ਸਾਨੂੰ ਸ਼ਿਕਾਇਤ ਦੇਣ ਇੱਕ ਨਾਲ ਐਫੀਡੈਵਿਟ ਦੇਣ ਵੀ ਆ ਮਲਾਜ਼ਮ ਨੂੰ ਮੈਂ 3000 ਰੁਪਏ ਦਿੱਤਾ ਐਸ ਕੰਮ ਦਾ ਦਿੱਤਾ ਅਸੀਂ ਕਾਰਵਾਈ ਕਰਾਂਗੇ ਕੀ ਮੰਗ ਕੀਤੀ ਬਿਲਕੁਲ ਉਸੇ ਕਾਰਵਾਈ ਕਰਾਂਗੇ ਉਹ ਬੰਦਾ ਸਾਡਾ ਕਰਨਾ ਅਗਰ ਦੇਣਗੇ ਲੇਕਿਨ ਅਗਰ ਇਸ ਆੜ ਤੇ ਇਹ ਕਹਿਣ ਜੀ ਕਿ ਮੇਰਾ ਸਿੰਘ ਉਹਨੇ ਤੁਹਾਡੇ ਸਾਹਮਣੇ ਵੀ ਇਹਨਾਂ ਨੇ ਗੱਲ ਕੀਤੀ ਕਿ ਜਿਵੇਂ ਮੈਂ ਮਾੜਾ ਬੰਦਾ ਜੀ 500 ਰੁਪਏ ਦਾ ਟ੍ਰੇਡ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਨਹੀਂ ਆਪਣੇ ਮੁਲਾਜ਼ਮਾ ਦਾ ਮੈਡੀਕਲ ਸਰਟੀਫਿਕੇਟ ਕਿਸੇ ਦਾ ਨਹੀਂ ਕਰਾਇਆ ਸਭ ਨੂੰ ਕੋਈ ਖਵਾਨ ਪਿਆਉਣ ਦਾ ਕੰਮ ਕਰ ਰਹੇ ਆ ਉਹਦੇ ਵਾਸਤੇ ਮਾੜੇ ਬੰਦੇ ਨਹੀਂ ਗੰਦ ਪਾਉਣ ਵਾਸਤੇ ਕੋਈ ਮਾੜੇ ਬੰਦੇ ਨਹੀਂ ਗੇ ਮਤਲਬ ਹਰ ਚੀਜ਼ ਨੂੰ ਇਸ ਐਂਗਲ ਤੋਂ ਅਕਿਊਜ਼ ਕਰਕੇ ਕਿ ਮੈਂ ਫਲਾਣੇ ਬੰਦੇ ਨੇ ਮੇਰੇ ਕੋ ਪੈਸੇ ਮੰਗੇ ਤੇ ਮੈਂ ਇਸ ਕਰਕੇ ਲਾਇਸੈਂਸ ਨਹੀਂ ਬਣਾਇਆ ਇਹ ਅਨੈਕਸੈਪਟੇਬਲ ਹੈ ਕਿ ਕਿਹੜੀ ਕਿਹੜੀ ਦੁਕਾਨਾ ਉੱਤੇ ਰੇਡ ਕੀਤੀ ਜਾਏਗੀ ਅਸੀਂ ਸ਼ੁਰੂ ਕੀਤੀ ਹੈ ਸਾਰਿਆਂ ਦੇ ਕਰਾਂਗੇ ਅ ਟਾਡੇ ਸਾਰੇ ਪ੍ਰੈਸ ਮੀਡੀਆ ਦੇ ਮਾਧਮ ਤੋਂ ਕਿਉਂਕਿ ਤੁਹਾਡਾ ਸਮੇਸ਼ਿਆ ਹੀ ਸਾਨੂੰ ਸਹਿਯੋਗ ਮਿਲਿਆ ਸੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਜਦੋਂ ਸਾਡੀਆਂ ਟਰਾਲੀਆਂ ਸੜਕਾਂ ਤੇ ਆਂਡੀਆਂ ਨੇ ਜਿਹੜੇ ਸਾਡੇ ਜਿੰਨੇ ਵੀ ਰਿਸੋਰਸਸ ਕੰਮ ਕਰ ਰਹੇ ਨੇ ਅੱਜ ਦੀ ਡੇਟ 'ਚ ਉਹਨਾਂ ਨੂੰ ਕੂੜਾ ਦੇਣ ਦੇਖੋ ਬਾਜ਼ਾਰ ਸਾਡਾ ਹੈ ਸ਼ਹਿਰ ਸਾਡਾ ਹੈ ਇਹ ਬਾਜ਼ਾਰ ਮੈਨੂੰ ਬਿਲੋਂਗ ਨਹੀਂ ਕਰਦਾ ਨਗਰ ਨਿਗਮ ਨੂੰ ਬਿਲੋਂਗ ਨਹੀਂ ਕਰਦਾ ਇਹ ਹੀਰਾ ਪਨੀਰ ਨੂੰ ਬਿਲੋਂਗ ਕਰਦਾ ਇਹ ਨੌਵਲਟੀ ਨੂੰ ਬਿਲੋਂਗ ਕਰਦਾ ਇਹ ਨੌਵਲਟੀ ਚੌਂਕ ਵਜੋਂ ਜਾਣਿਆ ਜਾਂਦਾ ਜੇ ਨੌਵਲਟੀ ਚੌਂਕ 'ਚ ਗੰਦ ਪੈਂਦਾ ਤੇ ਨੌਵਲਟੀ ਦੀ ਵੀ ਬਦਨਾਮੀ ਹੁੰਦੀ ਨੌਵਲਟੀ ਚ ਜਾਏਗਾ ਬਿਲਕੁਲ ਜਾਵਾਂਗੇ ਜੀ ਕਿਉਂ ਨਹੀਂ ਜਾਵਾਂਗੇ ਮੇਰੇ ਕੋਈ ਸੋਚ ਆ ਬਣੀ ਹੈ ਕਿ ਨਾਵਲਟੀ ਦੇ ਅਸੀਂ ਪਹਿਲਾਂ ਚਲ ਜਾਂਦੇ ਨੇ ਵੱਡੇ ਜੀ ਸਾਹਿਬ ਤੁਹਾਡੀ ਜਾਣਕਾਰੀ ਵਾਸਤੇ ਨਾਵਲਟੀ ਨੂੰ ਅਸੀਂ ਸਿੰਗਲ ਯੂਜ਼ ਪਲਾਸਟਿਕ ਦਾ ਸਭ ਤੋਂ ਪਹਿਲਾਂ 20000 ਰੁਪਏ ਜੁਰਮਾਨਾ ਆਲਰੇਡੀ ਕਰ ਚੁੱਕੇ ਜੀ ਵਾਂਸਲ ਨੂੰ ਕਰ ਚੁੱਕੇ ਹਾਂ ਸਾਰੇ ਵੱਡੇ ਦੁਕਾਨਦਾਰਾਂ ਨੂੰ ਕਰ ਚੁੱਕੇ ਹਾਂ ਕਿ ਛੋਟੇ ਦੁਕਾਨਦਾਰ ਨਹੀਂ ਇਹ ਹੀ ਰੱਬ ਨਹੀਂ ਇਟ ਇਜ਼ ਨਾਟ ਅ ਛੋਟਾ ਦੁਕਾਨਦਾਰ ਇਹਨਾਂ ਨੂੰ ਵੀ ਕਰਾਂਗੇ ਸਭ ਨੂੰ ਕਰਾਂਗੇ ਛੋਟਾ ਹੋਏਗਾ ਵੱਡਾ ਹੋਏਗਾ ਅਸੀਂ ਕੋਈ ਡਿਸਕ੍ਰਿਪਸ਼ਨ ਨਹੀਂ ਕਰ ਰਹੇ ਤੁਸੀਂ ਅੰਮ੍ਰਿਤਸਰ ਦੇ ਵੱਡੇ ਦੁਕਾਨਦਾਰ ਤਾਂ ਨਾ ਲਓ ਮੇਰੇ ਨਾਲ ਹੁਣ ਚਲੋ ਕੇਸਰ ਦੇ ਢਾਬੇ ਨੂੰ ਬੰਦ ਕਰਾਇਆ ਗਿਆ ਸੀ ਇਹਨਾਂ ਨੂੰ ਕਹਿੰਦੇ ਬੰਦ ਨਹੀਂ ਕਰਾਇਆ ਉਹਨੇ ਉਲੰਘਣਾ ਕੀਤੀ ਕੇਸਰ ਦਾ ਢਾਬਾ ਕ੍ਰਿਸਟਲ ਬੰਦ ਕਰਾਇਆ ਗਿਆ ਸੀ ਬ੍ਰਾਜ਼ਲ ਢਾਬਾ ਬੰਦ ਕਰਾਇਆ ਗਿਆ ਸੀ ਇਹ ਨਹੀਂ ਵੀ ਉਹਨੂੰ ਸਿਰਫ ਨੋਟਿਸ ਦਿੱਤੇ ਸੀ ਅਸੀਂ ਬੰਦ ਕਰਾਇਆ ਸੀ ਕਿਉਂਕਿ ਉਹਨਾਂ ਨੇ ਜਿਹੜੇ ਉਹਨਾਂ ਦੀ ਕਾਰਵਾਈ ਜਿਹੜੀ ਉਹਨਾਂ ਦੀ ਬਣਦੀ ਕਾਨੂੰਨੀ ਕਾਨੂੰਨ ਦੇ ਅੰਦਰ ਰਹਿ ਕੇ ਅੱਜ ਵੀ ਕੋਈ ਛੋਟੇ ਵੱਡੇ ਦੁਕਾਨਦਾਰ ਦੀ ਗੱਲ ਨਹੀਂ ਜਿਹੜਾ ਵੀ ਇਹਨਾਂ ਰੰਗਣਾ ਨੂੰ ਕਰੇਗਾ ਉਹਦੇ ਤੇ ਕਾਰਵਾਈ ਕਰਾਂਗੇ